ਆਓ ਜੀ, ਜੀ ਆਇਆਂ ਨੂੰ। ਆਪਾਂ ਜਦੋਂ ਕਾਲਬ ਕਰਦੇ ਦੂਜੇ ਦਾ, ਆਮ ਹੀ ਕਾਲਬ ਕਰਦੇ, ਜਿਵੇਂ ਬਾਈ ਕਰਮਜੀਤ ਹੁਣੀ ਕਰਦੇ ਨਾ, ਬਾਹਰਲੇ ਪਾਸੇ ਪਹਿਲਾਂ ਪੈੜ ਕਰਦੇ, ਥੱਲੇ ਸਪੋਰਟਾਂ ਲਾ ਕੇ ਤੇ ਸਿਸਟਮ ਖੜਾ ਕਰਦੇ ਪੂਰਾ। ਅਸੀਂ ਕੁਛ ਨਹੀਂ ਕਰਦੇ, ਅਸੀਂ ਤਾਂ ਸਿਰਫ ਨਾ ਐਵੇਂ ਜਵਾਕਾਂ ਵਾਂਗੂ ਅੰਦਰ ਲਾ ਲੈਂਦੇ ਘੋੜੀਆਂ, ਅੱਠ ਫੁੱਟ ਦੇ ਪਾ ਲੈਂਦੇ ਆ ਬਾਲੇ। ਬਾਲੇ ਵੀ ਕੋਈ ਬਾਹਲੇ ਚੰਗੇ ਪਾਉਣ ਦੀ ਲੋੜ ਨਹੀਂ। ਅੰਦਰਲੇ ਪਾਸੇ ਵਜਨ ਪੈ ਗਿਆ ਇਹਦਾ, ਬਾਹਰਲੇ ਪਾਸੇ ਪੈ ਗਿਆ ਫਰਮੇ ਦਾ। ਫਰਮਾ ਰੱਖ ਲਿਆ, ਫਰਮਾ ਰੱਖ ਕੇ ਫਰਮਾ ਸਾਫ਼ ਹੋਈ ਜਾਂਦਾ ਬਣਿਆ ਵਾ। ਤੇ ਤਕਨੀਕ ਨਹੀਂ ਦੱਸਣੀ ਕਿਵੇਂ ਬਣਦਾ, ਕਿਉਂਕਿ ਮਿਹਨਤ ਕੀਤੀ ਬਹੁਤ ਜ਼ਿਆਦਾ, ਬਹੁਤ ਭਰਾਵਾਂ ਦੇ ਫੋਨ ਆਏ ਤੇ ਮੈਨੂੰ ਲੱਗਦਾ ਵੀ ਥੋੜਾ ਜਿਹਾ ਰਿਸਕੀ ਆ, ਦੱਸ ਦਸੀ ਆ, ਤੁਹਾਨੂੰ ਪਤਾ ਲੱਗ ਹੀ ਜਾਣਾ ਵੈਸੇ ਤਾਂ। ਇਸ ਤਰ੍ਹਾਂ ਦਾ ਗੋਲਾ ਨਿਕਲਦਾ ਬਾਅਦ ਚ ਪੂਰਾ ਐਨ ਸਾਫ਼ ਕਲੀਨ। ਇਹਦਾ ਮਤਲਬ ਕੀ ਹੈ ਵੀ ਆਪਾਂ ਨੂੰ ਥੋੜਾ ਜਿਹਾ ਸੌਖਾ ਵੀ ਅੰਦਰਲੇ ਪਾਸੇ ਦਾ ਕਾਲਬ ਇਹ ਹੋ ਗਿਆ, ਬਾਹਰਲੇ ਪਾਸੇ ਕੋਈ ਸਪੋਰਟ ਨਹੀਂ ਲਾਉਂਦੇ। ਬਾਹਲਾ ਐਡਾ ਬਾਹਲਾ ਤੇਜ਼ ਮਾਲ ਨਹੀਂ ਪਾਉਂਦੇ, ਅਸੀਂ ਨਾਰਮਲ ਮਾਲ ਪਾਉਂਦੇ ਆ। ਆਹ ਪਰਲੇ ਗੋਲੇ ਨਾਲ ਦਾ ਬਣੀ ਜਾਂਦਾ। ਇਸ ਤਰ੍ਹਾਂ ਦੀ ਸਫਾਈ ਆਊਗੀ। ਆਹ ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਦੀ ਸਫਾਈ ਐਨ ਪੂਰਾ ਨੀਟ ਐਂਡ ਕਲੀਨ ਆਉਂਦਾ, ਪੂਰਾ ਨਜ਼ਾਰੇਦਾਰ। ਉਹ ਦੇਖੋ ਪੂਰਾ ਨਿਗਾਹ ਐਨ ਪੂਰਾ ਨਜ਼ਾਰਾ। ਇਕੱਲੀ ਤਾਹਾਂ ਵਾਲੀ ਕੋਰ ਤੇ ਥੱਲੇ ਵਾਲੀ ਕੋਰ ਲੱਗਣੀ ਆ। ਤੇ ਦੂਜੀ ਗੱਲ, ਬਾਹਲਾ ਨਾ ਇੱਕ ਦੂਜੇ ਨਾਲ ਗੁੱਸਾ ਗਿਲਾ ਨਾ ਕਰਿਆ ਕਰੋ, ਚੱਲੀ ਜਾਣਾ ਸਾਰਾ ਕੁਝ। ਤੇ ਕਾਰਾਗਰੀ ਸਾਡੇ ਕੋਲੇ ਗਈ ਆ ਮੁੱਕ, ਫਰਮਿਆਂ ਤੇ ਕੰਮ ਰਹਿ ਗਿਆ। ਧੰਨਵਾਦ। ਜਿਹੜੇ ਭਰਾਵਾਂ ਨੂੰ ਚੰਗਾ ਲੱਗਦਾ ਤੇ ਬੱਦਲ ਆਉਂਦਾ ਲੱਗਦਾ।